ਗੁਵਿੰਦਰ ਗਾਂਧੀ ਪ੍ਰਧਾਨ ਬਾਬਾ ਸ਼ਨੀਦੇਵ ਸੇਵਾ ਸੈਕਟਰੀ ਜੀ ਸ਼੍ਰੀ ਮੁਖਸਰ ਸਿੰਘ ਸਵੇਕ ਥਾਣਾ ਸਿਟੀ ਦੇ ਐਸਆਈ ਗੁਰਕੁਬਾਲ ਵੱਲੋਂ ਸੂਚਨਾ ਮਿਲੀ ਸੀ ਉਹਨਾਂ ਨੂੰ ਲੋਕਾਂ ਵੱਲੋਂ ਕਿ ਇੱਕ ਜਲਾਲਾਵਾਂ ਰੋਡ ਤੋਂ ਇਹ ਦੇ ਕਲਵਾਰ ਸੜਕ ਬੜੀ ਫਸੀ ਹੋਈ ਹੈ ਉਹਦੀ ਸੂਚਨਾ ਦੇ ਮੌਕੇ ਤੇ ਪਹੁੰਚ ਗਏ ਆ ਤੇ ਲਾਸ਼ ਨੂੰ ਅਸੀਂ ਸਰਕਾਰੀ ਹਸਪਤਾਲ ਸ਼੍ਰੀ ਮੁਕਸਰ ਸਾਹਿਬ ਪੁਲਿਸ ਦੀ ਸਹਾਇਤਾ ਨਾਲ ਭੇਜਵਾਰੇ ਇਸ ਸਾਲ 2800 ਲਵਾਰਸ ਲਾਸ਼ਾਂ ਦੀ ਬੰਬਾ ਸ਼ਨੀ ਦੀ ਸੇਵਾ ਸੈਰਟੀ ਵੱਲੋਂ ਅੰਤਮ ਸੰਸਕਾਰ ਕਰਨ ਦੀ ਸੇਵਾ ਕੀਤੀ ਜਾ ਰਹੀ ਹੈ ਅਜੇ ਤੱਕ ਇਸ ਸੰਸਥਾ ਦਾ ਨਾਂ ਤੋਂ ਕੋਈ ਖਾਤਾ ਨਾ ਆਇਆ, ਨਾ ਕੋਈ ਸਰਕਾਰ ਨੇ ਇਹਦੀ ਮਦਦ ਕੀਤੀ ਅਤੇ ਨਾ ਸਰਕਾਰ ਨੇ ਅਜੇ ਤੱਕ ਇਸ ਸੰਸਥਾ ਨੂੰ ਕੁਝ ਦਿੱਤਾ ਗਿਆ। ਸਰਚਾ ਵਿਚਾਰੇ ਬਾਬਾ ਸ਼ਨੀ ਦੇ ਸੇਵਾ ਸੁਸਾਇਟੀ ਦੇ ਸਮੂਹ ਮੈਂਬਰਾਂ ਵੱਲੋਂ ਹੀ ਲੋਅਰ ਫਲਾਸ਼ ਦਾ ਅੰਤਮ ਸੰਸਕਾਰ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਮੈਂ ਤੱਕਦੇ ਹਾਂ ਹੁਣ ਕਿੱਥੇ ਜਾਊਗੀ ਕਿ ਅੱਗੇ ਕੀ ਹੋਊਗਾ ਜੀ? ਇਹ ਜੀ ਸਰਕਾਰੀ ਅਸਤਾਲ ਵਿੱਚ 72 ਘੰਟੇ ਰੁਕਾ ਕੇ ਦਿੱਤੇ ਜਾਊਗੀ ਪੁਲਿਸ ਡਿਪਾਰਟਮੈਂਟ ਵੱਲੋਂ ਇਸ ਦੇ ਵਾਰਸਾਂ ਦੀ ਪਾਲ ਕੀਤੀ ਜਾਊਗੀ। ਅਗਰ ਵਾਰਸ ਨਹੀਂ ਮਿਲਦੇ ਤਾਂ ਬਾਅਦ 72 ਘੰਟੇ ਪੋਸਟ ਆਫ}{(\text{ਪੋਸਟਬਾਡਮ}) ਸਰਕਾਰੀ ਅਸਤਾਲ ਸ਼੍ਰੀ ਮੁਕਤਸਰ ਵਿੱਚ ਸਾਹ ਵਿੱਚ ਰਾਣਾ ਗਰਮੀਤ ਸਿੰਘ ਆ ਜੀ ਤੇ ਐਂਬੂਲੈਂਸ ਪਹਿਲਾਂ ਤੇ ਮੈਂ ਐਂਬੂਲੈਂਸ ਸਿਲਵਾਉਣਾ ਪਹਿਲਾਂ ਪੈਸੇ ਹੋਰ ਸੀ ਹੁਣ ਮੈਂ ਆਪਦੀ ਲੈ ਲਈ ਗੱਡੀ ਇਹ ਸੇਵਾ ਤੇ ਲਾਈ ਵੀ ਆ ਜਿਵੇਂ ਡੈੱਡ ਬੋਡੀਆਂ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਘਰੇਲੂ ਨੇੜੇ-ਨੇੜੇ ਕਿਤੇ ਵੀ ਇਹ ਫ੍ਰੀ ਜਾਂਦੀ ਹੈ ਜੀ ਸੇਵਾ ਹੀ ਕਰਦਾ ਸਰਕ ਜਲਾਲਾਬਾਦ ਰੋਡ ਬਾਈਪਾਸ ਤੇ ਪਹੁੰਚੇ ਆ ਕਿਹੋ ਜੀ ਸੂਚਨਾ ਮਿਲੀ ਸੀ ਪੁਲਿਸ ਨੂੰ ਸਾਨੂੰ ਹੁਣੇ-ਹੁਣੇ ਇੱਕ ਇਤਲਾਹ ਮਿਲੀ ਸੀ ਕਿ ਜਲਾਲਾਬਾਦ ਬਾਈਪਾਸ ਪੁਲਸੂਆ ਦੇ ਉੱਤੇ ਇੱਕ ਡੈੱਡ ਬੋਡੀ ਫਸੀ ਹੋਈ ਹੈ ਜਿੱਥੇ ਅਸੀਂ ਮੌਕੇ ਉੱਪਰ ਪਹੁੰਚ ਕੇ ਡੈੱਡ ਬੋਡੀ ਨੂੰ ਬਾਹਰ ਕਢਵਾਇਆ ਗਿਆ ਜਿੱਥੇ ਹੁਣ ਸਹਾਰਾ ਕਲਬ ਬੁਲਾ ਕੇ ਉਹਨਾਂ ਨੂੰ ਮੌਕੇ ਉੱਪਰ ਐਂਬੂਲੈਂਸ ਰਾਈਣੀ ਨਿਸ਼ਨਾਖਤ ਵਾਸਤੇ ਸਿਗਲ ਹਸਪਤਲ ਮੋਤੀ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਨਿਸ਼ਨਾਖਤ ਹੋਣ ਤੋਂ ਬਾਅਦ ਬਾਅਦ ਪੋਸਟਮਾਰਟਮ ਜਿਸ ਤਰ੍ਹਾਂ ਦੀ ਕੋਈ ਸਾਹਮਣੇ ਆਉਗੀ ਉਸ ਤਰ੍ਹਾਂ ਵੱਡੀ ਕਾਰਵਾਈਆਂ ਚੱਲਣ ਲੱਗ ਪੇ। ਤੁਹਾਡਾ ਆਪਣਾ ਮਨਪਸੰਦ ਚੈਨਲ ਸੱਚ ਬੋਲਦਾ న్యూਸ। ਸੋ ਅੱਜ ਹੀ ਸਬਸਕ੍ਰਾਈਬ ਕਰੋ ਸਾਪਣੇ ਚੈਨਲ ਨੂੰ ਸੱਚ ਬੋਲਦਾ న్యూਸ ਸਭ ਤੋਂ ਫਾਸਟ ਤੇ ਤੇਜ਼ ਖਬਰ ਲੈਣ ਲਈ ਸਬਸਕ੍ਰਾਈਬ ਕਰੋ ਸੱਚ ਬੋਲਦਾ న్యూਸ।